ਹਾਂਜੀ ਸਰ, ਜੋ ਸ਼ਿਵਰਾਤਰੀ ਦੇ ਸਬੰਧ 'ਚ ਅੱਜ ਧਾਰੀਵਾਲ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਹੈ, ਉਹਦੇ ਸਬੰਧ 'ਚ ਸੰਗਤਾਂ ਨੂੰ ਦੱਸ ਦਿਓ।
ਹਾਂਜੀ, ਜੈ ਸ਼ਿਵ ਸ਼ੰਕਰ। ਅੱਜ ਸ਼ਿਵਰਾਤਰੀ ਦੇ ਉਪਲਕਸ਼ ਦੇ ਉੱਪਰ ਉਸ ਤੋਂ ਇੱਕ ਦਿਨ ਪਹਿਲਾਂ ਪੂਰੇ ਸ਼ਹਿਰ ਦੇ ਵਿੱਚ ਸਾਰੇ ਮੰਦਰਾਂ ਦੇ ਵੱਲੋਂ ਮਿਲ ਜੁਲ ਕੇ ਬਾਕੀ ਵੀ ਸਮਾਜ ਦੇ ਜਿਹੜੇ ਅਲੱਗ-ਅਲੱਗ ਸੰਗਠਨ ਨੇ, ਉਹਨਾਂ ਨੂੰ ਇਕੱਠੇ ਕਰਕੇ ਬੜੀ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ। ਉਸ ਦੇ ਵਿੱਚ ਲਗਭਗ ਸ਼ਹਿਰ ਦੇ ਹਰ ਵਰਗ ਤੋਂ ਲੋਕ ਸ਼ਾਮਿਲ ਹੋਏ ਨੇ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਆ। ਸਮਾਜ ਦੇ ਵੱਖ-ਵੱਖ ਜਗ੍ਹਾ ਦੇ ਉੱਪਰ ਰਸਤੇ ਤੇ ਸਵਾਗਤ ਕਰਦੇ ਹੋਏ ਸ਼ੋਭਾ ਯਾਤਰਾ ਦਾ ਅਲੱਗ-ਅਲੱਗ ਥਾਂ ਤੇ ਦਾਨੀ ਸੱਜਣਾਂ ਨੇ ਲੰਗਰ ਲਗਾਏ ਨੇ ਔਰ ਸ਼ੋਭਾ ਯਾਤਰਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪੂਰੇ ਸ਼ਹਿਰ ਦਾ ਚੱਕਰ ਲਗਾ ਕੇ ਹੁਣ ਫਿਰ ਮੋਹਣੀ ਮੰਦਰ ਤੋਂ ਸ਼ੁਰੂ ਹੋਈ ਔਰ ਮੋਹਣੀ ਮੰਦਰ ਤੇ ਆ ਕੇ ਸਮਾਪਤ ਹੋਏਗੀ। ਉੱਥੇ ਹੁਣ ਦੁਬਾਰਾ ਲੰਗਰ ਦਾ, ਖਾਣ ਪੀਣ ਦਾ ਪੂਰਾ ਅੱਛਾ ਪ੍ਰਬੰਧ ਹੈ ਔਰ ਇਹ ਪ੍ਰੋਗਰਾਮ ਜਿਹੜਾ ਆ ਲਗਭਗ 4-5 ਦਿਨ ਤੋਂ, ਐਤਵਾਰ ਤੋਂ ਲਗਾਤਾਰ ਚੱਲ ਰਿਹਾ ਹੈ। ਸ਼ਿਵ ਜੀ ਦੇ ਵਿਆਹ ਦਾ ਪ੍ਰੋਗਰਾਮ ਹੈ। ਇੱਕ ਦਿਨ ਪਹਿਲਾਂ ਸ਼ਗਨ, ਤੇਲ ਸੀਗਾ, ਫਿਰ ਸ਼ਗਨ ਲੱਗਿਆ, ਫਿਰ ਉਸ ਤੋਂ ਬਾਅਦ ਉਹ ਬਰਾਤ ਆਈ ਆ ਔਰ ਕੱਲ੍ਹ ਜਿਹੜਾ ਹੈ ਸ਼ਿਵਰਾਤਰੀ ਦਾ ਬਾਕੀ ਪੂਰਾ ਪ੍ਰੋਗਰਾਮ ਇਸੇ ਤਰ੍ਹਾਂ ਹੀ ਪੂਰੀ ਧੂਮਧਾਮ ਨਾਲ ਮਨਾਇਆ ਜਾਏਗਾ।
ਜੋ ਭਾਜੀ, ਸ਼ਿਵਰਾਤਰੀ ਦੇ ਸਬੰਧ 'ਚ ਹਰ ਸਾਲ ਮੰਦਰਾਂ ਦੇ ਵਿੱਚ ਪ੍ਰੋਗਰਾਮ ਕੀਤੇ ਜਾਂਦੇ ਨੇ, ਕੱਲ੍ਹ ਕਿਹੜੇ ਕਿਹੜੇ ਮੰਦਰ ਦੇ ਮੇਨ ਪ੍ਰੋਗਰਾਮ ਜ਼ਿਆਦਾ ਹੈ?
ਮੇਨ ਪ੍ਰੋਗਰਾਮ ਜਿਹੜਾ ਆ ਇਹ ਮੋਨੀ ਮੰਦਰ ਦੇ ਵਿੱਚ ਹੁੰਦਾ ਆ। ਬਾਕੀ ਉਸ ਤਰ੍ਹਾਂ ਧਾਰੀਵਾਲ ਦੇ ਜਿੰਨੇ ਵੀ ਮੰਦਰ ਨੇ, ਸਾਰਿਆਂ ਦੇ ਵਿੱਚ ਹੀ ਸ਼ਿਵਰਾਤਰੀ ਦਾ ਪ੍ਰੋਗਰਾਮ ਕੀਤਾ ਜਾਂਦਾ ਆ, ਪਰ ਮੇਨ ਪ੍ਰੋਗਰਾਮ ਜਿਹੜਾ ਮੋਨੀ ਮੰਦਰ ਦਾ, ਕਿਉਂਕਿ ਉਹ ਸ਼ਿਵ ਜੀ ਦਾ ਬੜਾ ਪੁਰਾਣਾ ਉੱਥੇ ਮੰਦਰ ਵਾ ਔਰ ਕਾਫੀ ਉਸ ਦੀ ਮਾਨਤਾ ਆ। ਇਲਾਕੇ ਦੇ ਜਿੰਨੇ ਵੀ ਲੋਕ ਨੇ, ਸਾਰੇ ਉੱਥੇ ਜ਼ਰੂਰ ਮੱਥਾ ਟੇਕਣ ਵਾਸਤੇ ਆਉਂਦੇ ਨੇ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਇਸ ਪ੍ਰੋਗਰਾਮ ਦੇ ਸੰਬੰਧ 'ਚ?
ਸ਼ਹਿਰ ਵਾਸੀਆਂ ਨੂੰ ਆਪਾਂ ਇਸ ਪ੍ਰੋਗਰਾਮ ਤੇ ਇਹੀ ਕਹਿਣਾ ਚਾਹਾਂਗੇ ਕਿ ਭਗਵਾਨ ਸ਼ਿਵ ਨੇ ਜਿਸ ਤਰ੍ਹਾਂ ਸਮਾਜ ਦੇ ਕਲਿਆਣ ਵਾਸਤੇ, ਜਦੋਂ ਆਪਾਂ ਸਮੁੰਦਰ ਮੰਥਨ ਕਹਿੰਦੇ ਹੋਇਆ ਵਾ, ਤੇ ਬਾਕੀ ਦਾ ਸਭ ਕੁਝ ਜਿਹੜਾ ਆ, ਜਿਹੜੀਆਂ ਅੱਛੀਆਂ ਚੀਜ਼ਾਂ ਹੈਗੀਆਂ, ਉਹ ਤੇ ਲੋਕਾਂ ਬਾਕੀ ਦੇਵਤਾ ਨੇ ਵੰਡ ਲਈਆਂ, ਪਰ ਜਦੋਂ ਉਹਦੇ ਵਿੱਚੋਂ ਸਮੁੰਦਰ ਮੰਥਨ ਚੋਂ ਹਲਾਹਲ ਵਿਸ਼ ਨਿਕਲਿਆ, ਜ਼ਹਿਰ ਜਿਹਨੂੰ ਆਪਾਂ ਕਹਿੰਦੇ ਆ, ਉਹ ਸਭ ਤੋਂ ਪਹਿਲਾਂ ਸ਼ਿਵ ਜੀ ਨੇ ਆਪ ਧਾਰਨ ਕੀਤਾ, ਆਪ ਪੀਤਾ, ਤਾਂ ਹੀ ਉਹਨਾਂ ਨੂੰ ਉਹ ਜ਼ਹਿਰ ਪੀਣ ਦੇ ਨਾਲ ਉਹਨਾਂ ਦਾ ਕੰਠ ਜਿਹੜਾ ਨੀਲਾ ਹੋ ਗਿਆ। ਉਹਨਾਂ ਨੂੰ ਨੀਲਕੰਠ ਦੇ ਨਾਮ ਨਾਲ ਜਾਣਿਆ ਜਾਂਦਾ ਆ। ਯਾਨੀ ਉੱਥੋਂ ਆਪਾਂ ਇਹ ਸਿੱਖ ਸਕਦੇ ਹਾਂ ਕਿ ਸਮਾਜ ਦੇ ਵਿੱਚ ਜਿਹੜੀਆਂ ਕਸ਼ਟ ਦੇਣ ਵਾਲੀਆਂ ਚੀਜ਼ਾਂ ਨੇ, ਉਹ ਆਪਾਂ ਆਪਣੇ ਉੱਪਰ ਬੀਅਰ ਕਰੀਏ ਔਰ ਜਿਹੜਾ ਅੱਛੀਆਂ ਚੀਜ਼ਾਂ ਨੇ, ਉਹ ਸਮਾਜ ਵਿੱਚ ਫੈਲਾਈਏ। ਧੰਨਵਾਦ।